ਨਹੀਂ ਆਈ, ਗਲਾਂ 'ਚ ਟਾਇਰ ਪਾਏ, ਬੇਗੁਨਾਹ ਸਿੱਖਾਂ ਦੇ ਬੱਚਿਆਂ ਦੇ, ਬੀਬੀਆਂ ਦੇ ਉੱਥੇ ਨਸਲਕੁਸ਼ੀ ਕੀਤੀ 84 'ਚ। ਅੱਜ ਚੋਣ ਲੜਨ ਵਾਸਤੇ, ਵੋਟਾਂ ਲੈਣ ਵਾਸਤੇ ਘਰ ਘਰ ਤੱਕ ਸ਼ਰਾਬ ਪਹੁੰਚਦੀ ਕਰਦੇ ਹੈ, ਭੁੱਕੀ ਪਹੁੰਚਦੀ ਕਰਦੇ ਹੈ, ਚਿੱਟਾ ਪਹੁੰਚਦੀ ਕਰਦੇ ਹੈ। ਸਾਧ ਸੰਗਤ ਜੀ, ਜਿਹੜਾ ਇਹ ਅਰਵਿੰਦ ਕੇਜਰੀਵਾਲ ਹੈ, ਕਹਿੰਦਾ ਜੀ, ਪ੍ਰਧਾਨ ਸਾਹਿਬ, ਇਹ ਕਹਿੰਦੇ ਕਿ ਜੀ ਸਾਡਾ ਤਾਂ ਜੀ ਮਫਲਰ ਦੇਖੋ 250 ਰੁਪਏ ਦਾ ਪਾਟਿਆ ਹੋਇਆ, ਇੱਕ ਇੱਕ ਸੀਟ ਤੇ 10-10 ਕਰੋੜ ਰੁਪਈਆ ਖਰਚ ਕਰ ਰਿਹਾ ਇਹ। ਤੁਸੀਂ ਇਹ ਦੇਖੋ ਕਿ ਇਹ ਸਾਰਾ ਪੈਸਾ ਇਹ ਤੁਹਾਡੇ ਘਰਾਂ 'ਚ ਨਸ਼ਾ ਪਹੁੰਚਦਾ ਕਰ ਕਰਕੇ ਇਹ ਸਰਮਾਇਆ ਇਕੱਠਾ ਕਰਦੇ ਆ, ਫੇਰ ਚੋਣ ਲੜਦੇ ਆ। ਪਰ ਅਕਾਲੀ ਦਲ ਅੰਮ੍ਰਿਤਸਰ ਦੇ ਇਹਨਾਂ ਜੁਝਾਰੂ ਵੀਰਾਂ ਨੇ, ਆ ਬੀਬੀਆਂ, ਮਾਤਾਵਾਂ, ਭੈਣਾਂ ਨੇ ਐਤਕੀਂ ਇਤਿਹਾਸ ਸਿਰਜਿਆ, ਜਿਵੇਂ ਅਸੀਂ ਚੋਣ ਲੜੀ ਹੈ। ਅਸੀਂ ਬੱਚਿਆਂ ਨੂੰ ਬੱਚਿਆਂ ਦੀ ਜ਼ਿੰਦਗੀ ਦੇਣ ਵਾਸਤੇ, ਆਪਦੀਆਂ ਨਸਲਾਂ ਨੂੰ ਬਚਾਉਣ ਵਾਸਤੇ ਲੜਾਈ ਲੜੀ ਹੈ। ਇਹ ਬਹੁਤ ਵੱਡੀ ਲੜਾਈ ਹੈ। ਮੈਂ ਸਮਝਦਾ ਕਿ ਅਸੀਂ ਸਾਰੇ ਇੱਕ ਪਰਿਵਾਰ ਹੋ ਕੇ ਇਤਿਹਾਸ ਸਿਰਜਾਂਗੇ, ਜੇ ਅਸੀਂ ਆਪਦੀ ਆਉਣ ਵਾਲੀ ਪੀੜ੍ਹੀ ਸਾਰੀ ਨਸ਼ਿਆਂ ਤੋਂ, ਸਮਾਜ ਦੀਆਂ ਬੁਰਾਈਆਂ ਤੋਂ ਬਚਦੀ ਕਰਤੀ। ਸਾਧ ਸੰਗਤ ਜੀ, ਅਖੀਰ 'ਚ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਹੁਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਐਮਪੀ ਸੀਗੇ, ਕੱਲੇ ਕੱਲੇ ਵਜ਼ੀਰ ਨੂੰ ਮਿਲੇ ਹੈ, ਮਿੰਨਤ ਤਰਲੇ ਕੱਢੇ ਹੈ, ਫੇਰ ਆ ਬਿਜਲੀ ਦਾ ਨਵੀਂਕਰਨ ਦਾ ਪ੍ਰੋਜੈਕਟ ਲਾਗੂ ਕਰਵਾਇਆ। ਆ ਉੱਪਰ ਝਾਕ ਕੇ ਦੇਖੋ, ਕਿੰਨੀਆਂ ਤਾਰਾਂ ਤੁਹਾਨੂੰ ਦਿਸਦੀਆਂ ਆਪਦੇ ਘਰਾਂ 'ਚ। ਇਹ ਸਾਰੀਆਂ ਤਾਰਾਂ ਧਰਤੀ ਦੇ ਹੇਠ 2027 ਤੱਕ ਕਰ ਦੇਣੀਆਂ। 1200 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਲਾਗੂ ਕਰਵਾਇਆ। ਅਸੀਂ ਕੰਮ ਕਰਨ ਵਾਲੇ ਲੋਕ ਹੈ, ਕੰਮ ਤੋਂ ਨਹੀਂ ਪਿੱਛੇ ਹਟਦੇ। ਐਂ ਹੀ ਸਾਨੂੰ ਕਦੀ ਕੋਈ ਕਹਿ ਦਿੰਦਾ ਕੱਟੜਤਾ, ਕੋਈ ਕਹਿ ਦਿੰਦਾ ਅੱਤਵਾਦੀ, ਕੋਈ ਕਹਿ ਦਿੰਦਾ ਰੈਡੀਕਲ, ਕੋਈ ਕਹਿ ਦਿੰਦਾ ਐਕਸਟ੍ਰੀਮਿਸਟ। ਤੇ ਜਿਹੜੇ ਐਕਸਟ੍ਰੀਮਿਸਟ ਰੈਡੀਕਲ ਹੁੰਦੇ ਆ, ਉਹ 24 ਘੰਟੇ ਸਮਾਜ ਦੇ ਕੰਮ ਨਹੀਂ ਕਰਿਆ ਕਰਦੇ। ਉਹ ਗੋਲੀਬਾਰੀ ਕਰਦੇ ਹੈ, ਉਹ ਗਲਤ ਕੰਮ ਕਰਦੇ ਹੈ, ਉਹ ਹੱਲਾਸ਼ੇਰੀ ਕਰਦੇ ਹੈ। ਸਾਧ ਸੰਗਤ ਜੀ, ਅਖੀਰ 'ਚ ਤੁਹਾਨੂੰ ਇੰਨੀ ਕੁ ਬੇਨਤੀ ਕਰਨੀ ਹੈ ਕਿ ਅਸੀਂ ਬਰਨਾਲੇ 'ਚ ਹੁਣ ਰਹਿ ਕੇ ਬਰਨਾਲੇ ਦੀ ਕੱਲੀ ਕੱਲੀ ਸਮੱਸਿਆ ਦਾ ਹੱਲ ਕਰਨਾ ਹੈ। ਅਸੀਂ ਇੱਥੇ ਇੱਕ ਮਲਟੀ ਸਪੈਸ਼ਲਿਟੀ ਹਸਪੀਟਲ ਲਿਆਉਣ ਦੀ ਕੋਸ਼ਿਸ਼ ਕਰਨੀ ਹੈ, ਜਿੱਥੇ ਗਰੀਬ ਲੋਕਾਂ ਦਾ ਘੱਟ ਦਾਮ ਤੇ ਇਲਾਜ ਹੋ ਸਕੇ। ਇੱਥੇ ਕਿੰਨੇ ਮੁੱਖ ਮੰਤਰੀ ਰਹੇ ਹੈ, ਇੱਥੇ ਕਿੰਨੀਆਂ ਪਾਰਟੀਆਂ ਰਾਜ ਸੱਤੇ 'ਚ ਰਹੀਆਂ, ਇੱਥੇ ਕੋਈ ਪਾਰਟੀ, ਕੋਈ ਮੁੱਖ ਮੰਤਰੀ ਅੱਜ ਤੱਕ ਕੋਈ ਡਿਗਰੀ ਕਾਲਜ ਜਿੱਥੇ ਬੱਚਿਆਂ ਦੀ ਹਾਇਰ ਐਜੂਕੇਸ਼ਨ, ਵਿੱਦਿਆ ਦੀ ਉਹ ਪ੍ਰਾਪਤੀ ਕਰ ਸਕਣ, ਉਹ ਦਿੱਤੀ ਨਹੀਂ ਹੈਗੀ ਹਜੇ ਤੱਕ। ਸੋ ਇਹ ਸਾਡੇ ਏਜੰਡੇ ਹੈ, ਜਿਹੜਾ ਪਿੰਡੋਂ ਪਿੰਡ ਅਸੀਂ ਇਹ ਲਹਿਰ ਸ਼ੁਰੂ ਕੀਤੀ ਹੈ। ਸੰਤ ਬਾਬਾ ਈਸ਼ਰ ਸਿੰਘ ਜੀ ਨੇ ਇਸ ਲਹਿਰ ਦਾ ਆਗਾਜ਼ ਕੀਤਾ ਹੈ, ਸਾਡੀ ਮਦਦ ਕੀਤੀ ਹੈ। ਇਹ ਲਹਿਰ ਹੁਣ ਘਰ ਘਰ ਤੱਕ ਫੈਲ ਚੁੱਕੀ ਹੈ। ਘਰ ਘਰ ਹਰੇਕ ਬੱਚਾ ਪਿੰਡਾਂ 'ਚ ਹੁਣ ਬਾਣੀ ਨਾਲ ਜੁੜ ਰਿਹਾ ਹੈ। ਇਹਦੇ ਨਾਲ ਉਹ ਨਸ਼ਿਆਂ ਤੋਂ, ਸਮਾਜ ਦੀਆਂ ਬੁਰਾਈਆਂ ਤੋਂ ਬਚੂਗਾ। ਇਹ ਲਹਿਰ ਅਸੀਂ ਕਦੀ ਖਤਮ ਨਹੀਂ ਹੋਣ ਦੇਣੀ ਰਹਿੰਦੀ ਜ਼ਿੰਦਗੀ ਤੱਕ, ਜਦੋਂ ਤੱਕ ਮਾਲਕ ਸਾਡੀ ਪਾਰਟੀ ਦੇ ਜਥੇਦਾਰਾਂ ਤੋਂ, ਸਾਡੇ ਸਾਰਿਆਂ ਤੋਂ ਸੇਵਾ ਲੈਂਦੇ ਆ, ਇਹ ਲਹਿਰ ਚੱਲਦੀ ਰੱਖਣੀ ਹੈ, ਸਾਰੇ ਜ਼ਿਲ੍ਹਿਆਂ 'ਚ ਲੈ ਕੇ ਜਾਣੀ ਹੈ। ਅਸੀਂ ਪੰਜਾਬ 'ਚ ਇਹ ਨਸ਼ਾ ਜਿਹੜਾ ਆਮ ਆਦਮੀ ਪਾਰਟੀ ਵਾਲਿਆਂ ਨੇ, ਹੋਰ ਸਿਆਸੀ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਨੇ ਨਸ਼ਾ ਘਰ ਘਰ ਜਿਹੜਾ ਪਹੁੰਚਦਾ ਕਰਤਾ, ਉਹ ਖਤਮ ਕਰਨਾ ਹੈ। ਸਾਧ ਸੰਗਤ ਜੀ, ਮੇਰੀਆਂ ਗੱਲਾਂ ਮੁੱਕਦੀਆਂ। ਇੱਥੋਂ ਅਸੀਂ ਪੂਰਾ ਡਿਸਪਲਿਨ ਬਣਾ ਕੇ ਸਾਰਾ ਸ਼ਹਿਰ ਕੱਢਣਾ ਹੈ। ਇਹ 2 ਦਿਨ ਰਹਿ ਗਏ, ਅੱਜ ਦਾ ਦਿਨ ਹੈ ਤੇ ਕੱਲ੍ਹ ਦਾ ਦਿਨ ਹੈ। ਠੰਡੇ ਨਾ ਪਿਓ। ਇੱਕ ਸੈਕਿੰਡ ਇੱਧਰ ਧਿਆਨ ਦਿਓ ਜੀ, ਮੇਰੀ ਬੇਨਤੀ ਹੈ, ਇੱਧਰ ਧਿਆਨ ਦਿਓ। ਅਸੀਂ ਸਾਰਿਆਂ ਨੇ ਪੂਰਾ ਡਿਸਪਲਿਨ ਮੇਨਟੇਨ ਕਰਕੇ ਸ਼ਹਿਰ 'ਚ ਆਪਦੀ ਗੱਲਬਾਤ ਸਾਂਝੀ ਕਰਕੇ ਸਾਰਾ ਸ਼ਹਿਰ ਕੱਢਣਾ ਹੈ, ਫਿਰ ਆਪਣੀ ਜ਼ਿੰਮੇਵਾਰੀਆਂ ਵਾਪਸ ਪਿੰਡਾਂ 'ਚ ਲੈਣੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਕਿਹੜੀ ਜ਼ਿੰਮੇਵਾਰੀ ਨਿਭਾ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ, ਬੱਚਿਆਂ ਨੂੰ ਕਿੱਥੇ ਜੋੜ ਰਹੇ ਹਾਂ, ਆਉਣ ਵਾਲੀ ਪੀੜ੍ਹੀ ਦਾ ਕੀ ਕਰਨ ਲੱਗੇ ਹੈ। ਸੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਵਿਸ਼ਵਾਸ ਦਿਵਾਓ ਕਿ ਆਹ 2 ਦਿਨ ਪੂਰੇ ਤਕੜੇ ਹੋ ਕੇ ਲੜਾਈ ਲੜਾਂਗੇ। ਗੱਜ ਕੇ ਜੈਕਾਰੇ ਦਾ ਜਵਾਬ ਦਿਓ। ਮੇਰੀਆਂ ਗੱਲਾਂ ਇੱਥੇ ਸਮਾਪਤ ਹੁੰਦੀਆਂ। ਇਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਪੰਜਾਬ ਨਸ਼ਿਆਂ ਤੋਂ ਰਹਿਤ ਕਰਨਾ ਹੈ, ਅਸੀਂ ਆਪਣੀਆਂ ਆਉਣ ਵਾਲੀ ਪੀੜ੍ਹੀਆਂ ਬਚਾਉਣੀਆਂ ਤੇ ਅਸੀਂ ਇਸ ਇਲਾਕੇ ਦੀ ਸੇਵਾ ਇਮਾਨਦਾਰੀ ਤੇ ਵਫਾਦਾਰੀ ਨਾਲ ਕਰਨੀ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਜੀਨੀਅਰ ਰੋਹਿਤ ਬਾਂਸਲ ਜੀ, ਦਰਸ਼ਨ ਸਿੰਘ ਮੰਡੇਰ ਜੀ, ਨਿਰਮਲ ਸਿੰਘ ਧਨੌਲਾ ਜੀ, ਸਾਰੇ ਆ ਜਾਣ ਕਿਰਪਾ ਕਰਕੇ। ਪ੍ਰਧਾਨ ਸਾਹਿਬ।